ਠੀਕ ਹੈ ਵੀਰੇ। ਤੇ ਬਾਈ ਆਹ ਫਾਰਚੂਨਰ?
ਇਹ ਰੈਂਟ ਲਈ ਹੈ ਜੀ, NRIਆਂ ਲਈ ਜੀ।
ਅੱਛਾ, ਮਤਲਬ ਰੈਂਟ ਤੇ ਦਿੰਦੇ ਹੋ। ਇੱਕ ਦਿਨ ਦੇ ਫਿਰ ਕਿੰਨੇ ਰੁਪਏ ਵੀਰੇ?
ਹਾਂ, ਰੈਂਟ ਤੇ ਦਿੰਦੇ। ਵੈਸੇ ਤਾਂ ਜੀ 3500 ਰੁਪਇਆ ਪਰ ਡੇ ਹੁੰਦਾ ਹੈਗਾ, ਹੁਣ ਆਪਾਂ 3000 ਤੇ ਦੇ ਦਾਂਗੇ ਜੀ।
ਹਾਂਜੀ, 3000 ਤੇ ਦੇ ਦੂੰਗਾ ਬਾਈ।
ਹਾਂ, 20 ਇੰਚੀ ਲਾਈਟ ਟਾਇਰ ਲੱਗੇ ਹੋਏ ਨੇਗੇ,
3000 ਦੇ ਠੀਕ ਆ ਬਾਈ। ਠੀਕ ਆ ਬਾਈ।
ਠੀਕ ਹੈ ਬਾਈ, ਆਟੋਮੈਟਿਕ ਹੈ ਬਾਈ।
ਆਟੋਮੈਟਿਕ ਹੈ ਜੀ। ਹਾਂਜੀ, ਇਹ 13 ਮਾਡਲ ਹੈ ਜੀ।
ਕਿੰਨਾ ਮਾਡਲ ਹੈ ਵੀਰੇ ਕਾਰ ਇਹ? 13 ਮਾਡਲ ਹੈ ਬਾਈ।
ਹਾਂਜੀ ਹਾਂ,
ਠੀਕ ਹੈ। ਇੱਕ ਦਿਨ ਦਾ ਮਤਲਬ ਤੁਸੀਂ 3500 ਰੁਪਏ ਨਾ ਕਿਹਾ, ਤੁਸੀਂ 3000, 3000 ਚ ਦੇ ਦੋਗੇ।
3000 ਤੇ ਦੇ ਦਾਂਗੇ ਜੀ। ਹਾਂਜੀ ਹਾਂ, ਕਾਲ ਕਰ
ਠੀਕ।
ਇਹ ਤੋਂ ਬਿਨਾਂ ਹੋਰ ਰੈਂਟ ਤੇ ਹੈ ਬਈ ਵਾਸੀ?
ਸਕਦੇ। ਦੋ ਨੇ ਆਪਣੇ ਲਈ ਫੋਰਚੂਨਰ ਜੀ।
ਫੋਰਚੂਨਰ ਨੇ ਬਾਈ, ਹੋਰ ਰੇਟ ਨਹੀਂ
ਹਾਂਜੀ ਹਾਂ,
ਫੋਰਚੂਨਰ ਉਹ ਵੀ ਦੋ ਬਣੇ ਹੈ ਬਾਈ।
ਹੈਗੀ।
ਹਾਂਜੀ ਦੋ ਨੇ ਜੀ।
ਉਹਨਾਂ ਦਾ ਬਈ ਰੇਟ ਬਾਈ ਕਿਵੇਂ ਅੱਡ ਅੱਡ ਹੈ?
ਵਾਹ ਹੀ ਕਰ ਲਾਂਗੇ ਜੀ ਫੋਨ ਤੇ।
ਸੇਮ ਰੇਟ ਹੈ।
ਹਾਂਜੀ ਹਾਂ,
ਸੇਮ ਰੇਟ ਆ ਬਾਈ।
ਅੱਛਾ, ਮਤਲਬ ਕਿ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ Contact ਕਰ ਸਕਦਾ ਤੁਹਾਡੇ ਨਾਲ।
ਹਾਂ Contact ਕਰ ਸਕਦਾ ਜੀ।
ਬਾਈ ਆਪਣਾ Contact ਨੰਬਰ ਦੱਸ ਦੋਗੇ ਪਹਿਲੇ?
ਨੰਬਰ ਦੱਸ ਦਿਓ ਬਾਈ।
97819 ਜੀ 36322 ਜੀ।
ਠੀਕ ਹੈ ਵੀਰੇ।
2013 ਮਾਡਲ ਹੈ ਸਵਿਫਟ ਜੀ, VDI।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ,
ਹਾਂਜੀ, 80 90 ਹਜ਼ਾਰ ਚੱਲੀ ਹੋਈ ਹੈ ਓਰੀਜਨਲ ਜੀ।
ਹਾਂਜੀ
ਠੀਕ ਆ ਬਾਈ।
ਇਹ 3.5 ਲੱਖ ਰੁਪਏ ਦੀ ਦੇ ਦਾਂਗੇ ਜੀ।
ਸਰ, ਠੀਕ ਹੈ
ਇਹ 3.5 ਲੱਖ ਦੀ ਬਾਈ।
ਹਾਂਜੀ, ਸਾਰੀ ਵਾਂਗੂ ਓਰੀਜਨਲ ਹੈਗੀ।
ਵੀਰੇ। ਸਾਰਾ ਕੁਝ ਓਰੀਜਨਲ ਆ ਬਾਈ। ਟਾਇਰ ਟੂਰ ਕਿੰਨੇ ਕੁ ਪਰਸੈਂਟ ਪਏ ਨੇ?
ਹਾਂਜੀ, ਕੋਈ ਇੱਕ ਅੱਧਾ ਪੀਸ ਪੇਂਟ ਹੋਇਆ। ਟਾਇਰ ਇਹਦੇ ਵੀ 70-80% ਪਏ ਨੇ ਜੀ।
70-80% ਪਏ ਨੇ ਮਤਲਬ।
ਹਾਂਜੀ ਹਾਂ, ਹਾਂ ਹਾਂਜੀ।
4x4 ਆ ਬਾਈ, ਠੀਕ ਆ। ਤੇ ਕਿਆ ਖੜੀ ਆ ਬਾਈ, ਇਹਦੇ ਬਾਰੇ
ਠੀਕ ਹੈ ਵੀਰੇ।
ਆਹ ਹੋਂਡਾ ਸਿਟੀ ਪੈਟਰੋਲ ਦੀ ਹੈ ਵੀ ਇਹ ਜੀ, CNG ਲੱਗੀ ਹੋਈ ਹੈਗੀ।
ਦੱਸ। ਇਹ ਪੈਟਰੋਲ ਦੀ।
ਹਾਂਜੀ,
ਠੀਕ ਆ ਬਾਈ, CNG ਇਹਦੇ।
ਹਾਂਜੀ ਹਾਂ, ਇਹ ਵੀ 1.5 ਲੱਖ ਰੁਪਏ ਦੇ ਦਾਂਗੇ ਜੀ, ਹੋਰ ਵੀ ਕਰ ਲਾਂਗੇ ਮੌਕੇ ਤੇ ਜੀ।
ਠੀਕ ਆ ਬਾਈ, ਠੀਕ ਆ। ਇਹ 1.5 ਲੱਖ। ਠੀਕ ਆ ਬਾਈ,
ਠੀਕ ਹੈ ਵੀਰੇ।
ਹਾਂਜੀ, ਆਹ ਪਜੈਰੋ ਹੈ ਜੀ, 2013 ਮਾਡਲ ਹੈ ਸਪੋਰਟਸ।
ਠੀਕ ਆ।
ਹਾਂਜੀ ਵੀਰੇ,
ਇਹ ਪਜੈਰੋ ਬਾਈ,
ਹਾਂਜੀ, ਇਹ 5 ਲੱਖ ਦੀ ਦੇ ਦਾਂਗੇ ਜੀ।
ਇਹ 5 ਲੱਖ ਦੀ ਹੈ ਬਾਈ ਸਾਨੂੰ।
ਠੀਕ ਹੈ ਵੀਰੇ।
ਹਾਂਜੀ ਹਾਂ,
ਮਤਲਬ ਟਾਇਰ ਇਹਨਾਂ ਦੇ ਤਕਰੀਬਨ ਪਏ ਨੇ ਬਾਈ ਸਾਰੇ ਹਨਾ, 70-70 ਤਾਂ ਪਏ ਨੇ ਸਵਿਫਟ ਦੇ, ਇਹਦੇ ਵਰਨਾ ਦੇ।
ਹਾਂ ਸਾਰੇ 70% ਪਏ ਨੇ ਜੀ। ਹਾਂਜੀ ਹਾਂ,
ਜੀ ਬਾਈ ਜੀ।
ਠੀਕ ਠੀਕ ਹੈ ਵੀਰੇ।
4x4 ਹੈ ਜੀ ਇਹ ਮੈਨੂਅਲ ਜੀ।
ਆਹ ਕਰ।
ਹਾਂਜੀ, 15 ਮਾਡਲ ਹੈ, ਨਿਊ ਸ਼ੇਪ ਵਾਲੀ।
ਠੀਕ
ਇਹ ਸ਼ੇਪ ਬਾਰੇ ਦੱਸ ਮਾੜਾ ਜਿਹਾ ਬਾਈ, ਕਿਵੇਂ ਕਹਿਣਾ ਸ਼ੇਪ।
ਇਹ ਬੰਪਰ ਲਾਈਟਾਂ ਦਾ ਫਰਕ ਹੁੰਦਾ ਜੀ, ਡਿੱਗੀ ਦੀਆਂ ਲਾਈਟਾਂ ਦੀ, ਫਰੰਟ ਦੀਆਂ ਜੀ।
ਅੱਛਾ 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 ਬਾਈ, ਠੀਕ ਆ, ਠੀਕ ਆ ਬਾਈ, ਠੀਕ
ਠੀਕ ਹੈ ਬਾਈ।
ਹਾਂਜੀ, ਇਹ 4.5 ਲੱਖ ਰੁਪਏ ਦੀ ਦੇ ਦਾਂਗੇ ਜੀ।
ਆ। ਇਹ 4.5 ਲੱਖ ਦੀ ਬਾਈ।
ਹਾਂਜੀ,
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ। ਸਵਿਫਟ ਬਾਈ, ਇਹ ਪੈਟਰੋਲ ਦੀ ਹੈ ਬਾਈ।
ਮਾਡਲ ਸਵਿਫਟ ਹੈ ਜੀ, ਪੈਟਰੋਲ ਦੀ। ਹਾਂਜੀ, ਇਹ 1.5 ਲੱਖ ਦੀ ਦੇ ਦਾਂਗੇ, ਹੋਰ ਵੀ ਕਰ ਦਾਂਗੇ ਤੁਸੀਂ ਮਾਨਤਾਨ ਜੀ।
9 ਮਾਡਲ ਵੀਰੇ ਇਹ?
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਸਾਰੀ ਓਰੀਜਨਲ ਦੀ ਗਾਰੰਟੀ ਹੋਊਗੀ ਆਪਣੀ ਜੀ।
ਦਿੱਲੀ ਨੰਬਰ ਆ ਹਨਾ ਬਾਈ?
ਅੱਛਾ, ਓਰੀਜਨਲ ਹੈ।
ਹਾਂਜੀ ਹਾਂ,
ਠੀਕ ਹੈ ਵੀਰੇ।
ਦਿੱਲੀ ਨੰਬਰ ਆ ਹਨਾ?
ਹਾਂਜੀ ਹਾਂ। ਇਹ ਵਰਨਾ 2011 ਮਾਡਲ ਹੈ ਜੀ, ਆਟੋ ਜੀ।
ਠੀਕ ਆ ਬਾਈ। ਆਟੋ, ਅੱਛਾ ਬਾਈ। ਇਹਦਾ ਕੀ ਫਰਕ ਹੁੰਦਾ ਆਟੋ ਦਾ, ਮਤਲਬ ਇਹ ਦੱਸਣਾ ਬਾਈ।
ਹਾਂਜੀ, ਇਹ ਆ ਗੇਅਰ ਪਾਉਣ ਦੀ ਲੋੜ ਨਹੀਂ ਜੀ।
ਅੱਛਾ, ਮੈਨੂਅਲ ਦੇ ਆਟੋ ਲਈ ਹਨਾ ਬਾਈ?
ਹਾਂਜੀ ਹਾਂਜੀ, ਇੱਕ ਲੱਤ ਨਾਲ ਹੀ ਚੱਲੂ ਜੀ ਇਹ ਜੀ।
ਠੀਕ ਆ ਬਾਈ।
ਠੀਕ ਹੈ ਜੀ ਬਾਈ।
4x4 ਹੈ ਜੀ। ਇਹ 2
HR ਨੰਬਰ ਆ
ਠੀਕ ਹੈ
ਲੱਖ ਰੁਪਏ।
ਬਾਈ ਹਨਾ?
ਹਾਂਜੀ, ਇਹ 2 ਲੱਖ ਦੀ ਦੇ ਦਾਂਗੇ ਜੀ।
ਬਾਈ। ਮੌਕੇ ਤੇ ਮਾਨਤਾਨ ਹੋਊ ਵੀਰੇ ਕੋਈ?
ਸਿਰਫ 2 ਲੱਖ ਦੀ ਬਾਈ।
ਬਸ 2 ਲੱਖ ਰੁਪਏ ਤੁਹਾਨੂੰ ਦੱਸੇ ਦਿੱਤਾ ਜੀ ਰੇਟ ਇੱਕ ਵਾਰ, ਬਸ ਕਰ ਦਾਂਗੇ ਜੀ, ਹੋਰ ਵੀ ਕਰ
ਮਾਨਦਾਨ ਹੈ ਵੀ।
ਠੀਕ ਹੈ, ਠੀਕ ਹੈ,
ਦਾਂਗੇ ਕੋਈ ਦੇਖਾ ਮਾਡਲ।
ਇੱਧਰ ਹੀ ਆ ਜਾ ਮਾੜਾ ਜਿਹਾ ਬਾਈ, ਸਾਹਮਣੇ ਹੀ ਹੋਗਾ।
ਠੀਕ ਹੈ ਵੀਰੇ।
ਹਾਂਜੀ ਹਾਂ, ਹਾਂਜੀ, ਇਹ 4 ਨੰਬਰ ਦੀ ਹੈ ਜੀ, ਪਹਿਲੇ ਨਾਂ ਦੀ ਹੈਗੀ,
ਇਹ ਆ ਬਾਈ 14 ਮਾਡਲ ਹੈ,
ਭਾਈ ਫਸਟ ਓਨਰ ਹੈ ਵੀਰੇ ਮਤਲਬ।
4 HR number ਆ ਬਾਈ ਹਨਾ?
ਪਹਿਲੇ ਨੌ। ਹਾਂਜੀ, ਲਾਈਟ ਟਾਇਰ ਲੱਗੇ ਹੋਏ ਨੇ 15 ਇੰਚੀ।
ਠੀਕ ਠੀਕ ਹੈ ਵੀਰੇ।
15 ਇੰਚ ਨੇ। ਠੀਕ ਆ ਬਾਈ,
ਹਾਂਜੀ, 70-75% ਟਾਇਰ ਪਏ ਨੇਗੇ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂਜੀ ਬਾਈ।
ਤੇ ਬਾਈ ਇਹਦੀ ਡਿਮਾਂਡ ਦੱਸ ਦੇ ਇੱਕ ਵਾਰ ਪਹਿਲਾਂ।
ਤੇ ਜੀ ਆਹ ਇਹ 3,80,000 ਰੁਪਏ ਜੀ।
ਤਿੰਨ।
3,80,000 ਬਾਈ ਮੌਕੇ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਗੱਲ ਬਾਈ, ਕੀ ਹਾਲ ਨੇ ਭਰਾ?
ਵਧੀਆ ਜੀ ਵਧੀਆ, ਵਾਹ ਵਧੀਆ ਵੀਰੇ।
ਹੋਰ ਬਾਈ ਕੰਮ ਕਾਰ ਆਪਣਾ? ਬਾਈ ਆਪਣੇ ਪਹਿਲਾਂ ਫਰਮ ਦਾ ਨਾਮ ਦੱਸ ਦੇ ਹਨਾ, ਤੇ ਆਪਣਾ ਫਿਰ ਲੋਕੇਸ਼ਨ ਵੀ ਦੱਸ ਦੇ ਬਾਈ।
ਹਾਂਜੀ, ਸੰਤ ਕਾਰ ਬਾਜ਼ਾਰ ਵੀਰੇ, ਬਠਿੰਡਾ ਰੋਡ ਸੁਨਾਮ ਜੀ, ਡਿਸਟ੍ਰਿਕਟ ਸੰਗਰੂਰ।
ਬਠਿੰਡਾ ਰੋਡ ਸੁਨਾਮ ਬਾਈ।
ਹਾਂਜੀ, ਡਿਸਟ੍ਰਿਕਟ ਸੰਗਰੂਰ।
ਤੇ ਬਾਈ ਤੇਰਾ ਨਾਮ ਵੀ ਦੱਸ ਦੇ ਇੱਕ ਵਾਰ।
ਮੇਰਾ ਨਾਮ ਗੌਰਵ ਹੈ ਵੀਰੇ।
ਠੀਕ ਹੈ ਵੀਰੇ।
ਗੌਰਵ ਬਾਈ, ਗੌਰਵ।
ਹਾਂਜੀ ਹਾਂ,
ਆਪਣੇ ਕੋਲ ਕਿੰਨੀਆਂ ਗੱਡੀਆਂ ਸੇਲ ਵੀਰੇ ਇਸ ਟਾਈਮ?
8-9 ਗੱਡੀਆਂ ਖੜੀਆਂ ਨੇ ਜੀ ਆਪਣੇ ਕੋਲੇ ਜੀ।
ਅੱਛਾ ਵੀਰੇ, ਕਿਹੜੀ ਗੱਡੀ ਤੋਂ ਸਟਾਰਟ ਕਰੀਏ ਆਪਾਂ?
ਆਹ ਵਰਨਾ ਜੀ 14।
ਕੀ ਗੱਲ ਬਾਈ, ਕੀ ਹਾਲ ਨੇ ਭਰਾ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਵਾਹ ਵਧੀਆ ਵੀਰੇ।
ਹੋਰ ਬਾਈ ਕੰਮ ਕਾਰ ਆਪਣਾ? ਬਾਈ ਆਪਣੇ ਪਹਿਲਾਂ ਫਰਮ ਦਾ ਨਾਮ ਦੱਸ ਦੇ ਹਨਾ, ਤੇ ਆਪਣਾ ਫਿਰ ਲੋਕੇਸ਼ਨ ਵੀ ਦੱਸ ਦੇ ਬਾਈ।
ਹਾਂਜੀ, ਸੰਤ ਕਾਰ ਬਾਜ਼ਾਰ ਵੀਰੇ, ਬਠਿੰਡਾ ਰੋਡ ਸੁਨਾਮ ਜੀ, ਡਿਸਟ੍ਰਿਕਟ ਸੰਗਰੂਰ।
ਬਠਿੰਡਾ ਰੋਡ ਸੁਨਾਮ ਬਾਈ।
ਹਾਂਜੀ, ਡਿਸਟ੍ਰਿਕਟ ਸੰਗਰੂਰ।
ਤੇ ਬਾਈ ਤੇਰਾ ਨਾਮ ਵੀ ਦੱਸ ਦੇ ਇੱਕ ਵਾਰ।
ਮੇਰਾ ਨਾਮ ਗੌਰਵ ਹੈ ਵੀਰੇ।
ਠੀਕ ਹੈ ਵੀਰੇ।
ਗੌਰ ਬਾਈ, ਗੌਰਵ।
ਹਾਂਜੀ ਹਾਂ।
ਆਪਣੇ ਕੋਲ ਕਿੰਨੀਆਂ ਗੱਡੀਆਂ ਸੇਲ ਵੀਰੇ ਇਸ ਟਾਈਮ?
8-9 ਗੱਡੀਆਂ ਖੜੀਆਂ ਨੇ ਜੀ ਆਪਣੇ ਕੋਲੇ ਜੀ।
ਅੱਛਾ ਵੀਰੇ, ਕਿਹੜੀ ਗੱਡੀ ਤੋਂ ਸਟਾਰਟ ਕਰੀਏ ਆਪਾਂ?
ਆਹ ਵਰਨਾ ਜੀ 14 ਮਾਡਲ।
ਇੱਧਰ ਹੀ ਆ ਜਾ ਮਾੜਾ ਜਿਹਾ ਬਾਈ, ਸਾਹਮਣੇ ਹੀ ਹੋਲਾ।
ਠੀਕ ਹੈ ਵੀਰੇ।
ਹਾਂਜੀ ਹਾਂ।
ਇਹ ਆ ਬਾਈ 14 ਮਾਡਲ ਹੈ,
ਹਾਂਜੀ, ਇਹ 4 ਨੰਬਰ ਦੀ ਹੈ ਜੀ, ਪਹਿਲੇ 9 ਦੀ ਹੈਗੀ।
HR number ਆ ਬਾਈ ਹਨਾ,
ਫਸਟ ਓਨਰ ਹੈ ਵੀਰੇ ਮਤਲਬ?
ਪਹਿਲੇ 9, ਹਾਂਜੀ। ਲਾਈਟ ਟਾਇਰ ਲੱਗੇ ਹੋਏ ਨੇ 15 ਇੰਚੀ।
ਠੀਕ ਠੀਕ ਹੈ ਵੀਰੇ।
15 ਇੰਚ ਨੇ। ਠੀਕ ਆ ਬਾਈ,
ਹਾਂਜੀ, 70-75% ਟਾਇਰ ਪਏ ਨੇਗੇ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂਜੀ ਬਾਈ।
ਤੇ ਬਾਈ ਇਹਦੀ ਡਿਮਾਂਡ ਦੱਸ ਦੇ ਇੱਕ ਵਾਰ ਪਹਿਲਾਂ।
ਤੇ ਜੀ ਇਹ 3,80,000 ਰੁਪਏ ਜੀ।
ਤਿੰਨ।
ਹਾਂਜੀ, ਮੌਕੇ ਤੇ ਕਰ ਲਾਂਗੇ ਸਾਈ ਤੇ ਜੀ।
3,80,000 ਬਾਈ ਮੌਕੇ ਤੇ। ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਕਿਆ ਖੜੀ ਆ ਬਾਈ, ਇਹਦਾ ਨਾਮ ਨੂੰ ਦੱਸ ਪਹਿਲਾਂ।
ਠੀਕ ਹੈ ਵੀਰੇ।
ਇਹ ਆਫਟਰ ਹੈ ਵੀਰੇ, ਇਹ 1.5 ਲੱਖ ਰੁਪਏ ਦੀ ਜੀ, 10 ਮਾਡਲ ਹੈ ਜੀ ਇਹ।
ਇਹ ਅਫਟਰ ਆ ਬਾਈ, ਇਹ 10 ਮਾਡਲ ਆ।
ਹਾਂਜੀ।
ਤੇ ਬਾਈ ਹੋਰ ਜਾਣਕਾਰੀ ਮਾੜੀ ਮੋਟੀ ਇਹਦੇ ਬਾਰੇ
ਉਹ ਕਿਵੇਂ
ਕੋਈ ਵੀ? ਹਾਂ, ਟਾਇਰ ਦਾ ਦੱਸ ਦੇ।
ਬਾ ਟਾਇਰ ਨਵੇਂ ਵਰਗੇ ਟਾਇਰ ਨੇ ਜੀ, 70-75% ਪਏ ਨੇ ਟਾਇਰ ਜੀ ਇਹਦੇ ਜੀ।
ਕਿੰਨੇ ਕੁ ਪਰਸੈਂਟ ਪਏ ਨੇ ਬਾਈ? ਠੀਕ
ਇਹਦੀ ਡਿਮਾਂਡ ਬਾਈ ਇਹਦੀ?
ਇਹ 1.5 ਲੱਖ ਰੁਪਏ ਦੇ ਦਾਂਗੇ ਜੀ, ਬਾਕੀ ਹੋਰ ਕਰ ਲਾਂਗੇ ਮੌਕੇ ਤੇ ਸਾਈ ਤੇ।
ਇਹ 1.5 ਲੱਖ ਦੀ। ਠੀਕ ਆ ਬਾਈ, ਠੀਕ ਆ, ਠੀਕ।
ਠੀਕ ਹੈ ਵੀਰੇ।
ਆਹ 2011 ਮਾਡਲ ਐਂਡੈਵਰ ਹੈ ਜੀ।
ਤੇ ਬਾਈ ਇੱਕ ਆਹ ਫੋਰਡ ਖੜੀ ਆ ਡਰਾਈਵਰ ਆਪਣੇ ਲਵੇ,
ਇਹ ਐਂਡੈਵਰ 2011 ਮਾਡਲ ਹੈ ਜੀ, ਆਟੋ ਜੀ।
ਆਟੋ। ਅੱਛਾ ਬਾਈ, ਇਹਦਾ ਕੀ ਫਰਕ ਹੁੰਦਾ ਆਟੋ ਦਾ, ਮਤਲਬ ਇਹ ਦੱਸਣਾ ਬਾਈ।
ਹਾਂਜੀ, ਇਹ ਆ ਗੇਅਰ ਪਾਉਣ ਦੀ ਲੋੜ ਨਹੀਂ ਜੀ।
ਅੱਛਾ, ਮੈਨੂਅਲ ਦੇ ਆਟੋ ਲਈ ਹੈ ਨਾ ਬਾਈ।
ਹਾਂਜੀ ਹਾਂਜੀ, ਇੱਕ ਲੱਤ ਨਾਲ ਹੀ ਚੱਲੂ ਜੀ ਇਹ ਜੀ।
ਠੀਕ ਆ ਬਾਈ।
ਠੀਕ ਹੈ ਜੀ ਬਾਈ।
4x4 ਹੈ ਜੀ। ਇਹ 2
HR ਨੰਬਰ ਆ
ਠੀਕ ਹੈ
ਲੱਖ ਰੁਪਏ।
ਬਾਈ ਹਨਾ,
ਹਾਂਜੀ, ਇਹ 2 ਲੱਖ ਦੀ ਦੇ ਦਾਂਗੇ ਜੀ।
ਬਾਈ। ਮੌਕੇ ਤੇ ਮਾਨਤਾਨ ਹੋਊ ਵੀਰੇ ਕੋਈ?
ਸਿਰਫ 2 ਲੱਖ ਦੀ ਬਾਈ।
ਬਸ 2 ਲੱਖ ਰੁਪਏ ਤੁਹਾਨੂੰ ਦੱਸੇ ਦਿੱਤਾ ਰੇਟ ਇੱਕ ਵਾਰ, ਬਸ ਕਰ ਦਾਂਗੇ ਜੀ, ਹੋਰ ਵੀ ਕਰ
ਮਾਨਦਾਨ ਹੈ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ,
ਦਾਂਗੇ, ਕੋਈ ਦਿੱਕਤ ਨਹੀਂ ਕਰ
ਇਹ ਤੋਂ ਬਿਨਾਂ ਬਾਈ ਹੋਰ?
ਠੀਕ ਹੈ।
ਹੋਰ ਅੰਦਰ ਸਵਿਫਟ ਖੜੀ ਹੈ ਜੀ, ਆ ਜਾਓ ਜੀ।
ਚਲੋ ਜੀ,
ਚਲੋ ਉਹਦੇ ਵੀ ਆ ਜਾਣੇ ਆਪਾਂ ਨਾ ਬਾਈ। ਹਰ ਟਾਈਮ ਕਿੰਨੀਆਂ ਆਉਂਦੇ ਨੇ ਬਾਈ ਆਪਣੇ ਲਈ ਵੀ? ਇੱਕ ਟਾਈਮ ਤੇ ਕਿੰਨੀਆਂ ਗੱਡੀਆਂ ਅਵੇਲੇਬਲ ਹੁੰਦੀਆਂ ਨੇ ਸਾਡੇ?
8-9 ਗੱਡੀਆਂ ਖੜੀਆਂ ਹੁੰਦੀਆਂ ਨੇ ਆਪਣੇ ਕੋਲੇ।
ਹਰੇਕ ਟਾਈਮ ਹੁੰਦੀ ਹੁੰਦੀ ਨੇ ਬਾਈ।
ਹਾਂਜੀ ਹਾਂਜੀ
ਠੀਕ ਆ,
ਜਦੋਂ ਮਰਜ਼ੀ ਬੰਦਾ ਕਾਲ ਕਰ ਸਕਦਾ।
ਹਾਂਜੀ।
ਠੀਕ ਆ ਬਾਈ। ਇੱਕ ਆਹ ਖੜੀ ਸਵਿਫਟ ਬਾਈ, ਇਹ ਪੈਟਰੋਲ ਦੀ ਹੈ ਬਾਈ।
ਆਹ 9 ਮਾਡਲ ਸਵਿਫਟ ਹੈ ਜੀ, ਪੈਟਰੋਲ ਦੀ। ਹਾਂਜੀ, ਇਹ 1.5 ਲੱਖ ਦੀ ਦੇ ਦਾਂਗੇ, ਹੋਰ ਵੀ ਕਰ ਦਾਂਗੇ ਤੁਸੀਂ ਮਾਨਤਾਨ ਜੀ।
9 ਮਾਡਲ ਵੀਰੇ ਇਹ?
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਸਾਰੀ ਰੀਜਨਲ ਦੀ ਗਾਰੰਟੀ ਹੋਊਗੀ ਆਪਣੀ ਜੀ।
ਦਿੱਲੀ ਨੰਬਰ ਆ ਹਨਾ ਬਾਈ?
ਅੱਛਾ, ਓਰੀਜਨਲ ਹੈ ਯਾਰ।
ਹਾਂਜੀ ਹਾਂ।
ਠੀਕ ਹੈ ਵੀਰੇ।
ਦਿੱਲੀ ਨੰਬਰ ਆ ਹਨਾ।
ਹਾਂਜੀ ਹਾਂ। ਇਹ ਵਰਨਾ 2015 ਮਾਡਲ ਹੈ, ਨਿਊ ਸ਼ੇਪ ਵਾਲੀ।
ਠੀਕ ਆ ਬਾਈ।
ਠੀਕ
ਇਹ ਸ਼ੇਪ ਬਾਰੇ ਦੱਸ ਮਾੜਾ ਜਿਹਾ ਬਾਈ, ਕਿਵੇਂ ਕਹਿਣਾ ਸ਼ੇਪ ਦਾ।
ਇਹ ਬੰਪਰ ਲਾਈਟਾਂ ਦਾ ਫਰਕ ਹੁੰਦਾ ਜੀ, ਡਿੱਗੀ ਦੀਆਂ ਲਾਈਟਾਂ ਦੀ, ਫਰੰਟ ਦੀਆਂ ਜੀ।
ਅੱਛਾ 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 ਬਾਈ, ਠੀਕ ਆ, ਠੀਕ ਆ ਬਾਈ, ਠੀਕ
ਠੀਕ ਹੈ ਬਾਈ।
ਹਾਂਜੀ, ਇਹ 4.5 ਲੱਖ ਰੁਪਏ ਦੀ ਦੇ ਦਾਂਗੇ।
ਆ। ਇਹ 4.5 ਲੱਖ ਦੀ ਬਾਈ।
ਹਾਂਜੀ।
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ।
ਆਹ ਪਜੈਰੋ ਹੈ ਜੀ, 2013 ਮਾਡਲ ਸਪੋਰਟਸ।
ਹਾਂਜੀ ਵੀਰੇ।
ਇਹ ਪਜੈਰੋ ਬਾਈ,
ਹਾਂਜੀ, ਇਹ 5 ਲੱਖ ਦੀ ਦੇ ਦਾਂਗੇ ਜੀ।
ਇਹ 5 ਲੱਖ ਦੀ ਹੈ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂ।
ਮਤਲਬ ਟਾਇਰ ਇਹਨਾਂ ਦੇ ਤਕਰੀਬਨ ਪਏ ਨੇ ਬਾਈ ਸਾਰੇ ਹਨਾ, 70-70 ਤਾਂ ਪਏ ਨੇ ਸਵਿਫਟ ਦੇ, ਇਹਦੇ ਵਰਨਾ ਦੇ।
ਹਾਂ, ਸਾਰੇ 70% ਪਏ ਨੇ ਜੀ। ਹਾਂਜੀ ਹਾਂ,
ਜੀ ਬਾਈ ਜੀ।
ਠੀਕ ਠੀਕ ਹੈ ਵੀਰੇ।
4x4 ਹੈ ਜੀ ਇਹ, ਮੈਨੂਅਲ ਜੀ।
ਆਹ ਕਰ।
ਹਾਂਜੀ ਹਾਂ।
ਇਹ 4x4 ਆ ਬਾਈ, ਠੀਕ ਆ।
ਹਾਂਜੀ।
ਤੇ ਕਿਆ ਖੜੀ ਆ ਬਾਈ ਇਹਦੇ ਬਾਰੇ
ਠੀਕ ਹੈ ਵੀਰੇ।
ਆਹ ਹੋਂਡਾ ਸਿਟੀ ਪੈਟਰੋਲ ਦੀ ਹੈ ਵੀ ਇਹ ਜੀ, CNG ਲੱਗੀ ਹੋਈ ਹੈਗੀ।
ਦੱਸ। ਇਹ ਪੈਟਰੋਲ ਦੀ।
ਹਾਂਜੀ।
ਠੀਕ ਆ ਬਾਈ, CNG ਇਹਦੇ।
ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ।
ਇਹ ਵੀ 1.5 ਲੱਖ ਰੁਪਏ ਦੇ ਦਾਂਗੇ ਜੀ, ਹੋਰ ਵੀ ਕਰ ਲਾਂਗੇ ਮੌਕੇ ਤੇ ਜੀ।
ਇਹ 1.5 ਲੱਖ ਦੀ ਬਾਈ। ਠੀਕ ਆ ਬਾਈ,
ਠੀਕ ਹੈ ਵੀਰੇ।
ਹਾਂਜੀ, ਪਾਸਿੰਗ ਪਈ ਹੈ ਜੀ 27 ਤੱਕ।
ਠੀਕ ਆ, ਠੀਕ ਆ।
ਆਹ ਕਾਰ ਦੀ।
ਹਾਂਜੀ ਹਾਂ, ਪਾਸਿੰਗ ਹੋਈ ਹੋਈ ਹੈ।
ਠੀਕ ਹੈ ਵੀਰੇ। ਇਹ ਮਤਲਬ PB ਤੇ ਸੰਗਰੂਰ ਨੰਬਰ ਹੈ ਇਹ।
ਇਹ ਸੰਗਰੂਰ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਬਾਈ ਮੈਂ ਟਾਇਰ ਦਾ ਮਤਲਬ ਸਾਰੇ ਕੰਡੀਸ਼ਨ ਉਹ ਕੋਈ ਐਕਸੀਡੈਂਟ ਤਾਂ ਨਹੀਂ ਹੈਗੀ ਇਹ ਕਾਰਾਂ ਇਹ?
ਹਾਂਜੀ ਹਾਂਜੀ। ਕਿਸੇ ਵੀ ਗੱਡੀ ਦਾ ਕੋਈ ਪੀਸ ਨਹੀਂ ਚੇਂਜ ਹੋਊਗਾ ਜੀ, ਲਗਭਗ ਸਾਰੇ ਸ਼ੀਸ਼ੇ ਨਾਲ ਦੇ ਹੋਣਗੇ।
ਹਾਂਜੀ ਵੀਰੇ। ਅੱਛਾ ਬਾਈ, ਮਤਲਬ ਕੋਈ ਕਹਿੰਦੇ ਨੇ ਵੀ
ਹਾਂਜੀ ਹਾਂ। ਐਕਸੀਡੈਂਟ ਦੀ ਗਾਰੰਟੀ ਹੋ ਜੀ ਆਪਣੀ ਕੋਈ ਵੀ ਕਾਰ ਹੈ।
ਅੱਛਾ ਵੀਰੇ, ਉਹ ਕਹਿੰਦੇ ਮਤਲਬ ਕੋਈ ਐਕਸੀਡੈਂਟ ਹੁੰਦੀ ਆ ਜਾਂ ਕੋਈ ਹੋਰ
ਹਾਂਜੀ ਹਾਂ। ਨਾ ਨਾ, ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ। ਕੋਈ ਵੀ ਗੱਡੀ ਨਹੀਂ ਹੈਗੀ ਜਿਹਦਾ ਪੀਸ ਚੇਂਜ ਹੋਵੇ,
ਜ਼ਿੰਮੇਵਾਰੀ ਆ।
ਵੀ। ਠੀਕ
ਠੀਕ ਆ ਬਾਈ,
ਸਾਰੇ ਨਾਲ ਦੇ ਨੇਗੇ।
ਹੈ ਵੀਰੇ, ਠੀਕ ਹੈ ਬਾਈ।
ਹਾਂਜੀ,
ਠੀਕ ਆ ਬਾਈ।
ਮਤਲਬ ਜੇ ਇਹਨਾਂ ਦੇ ਗੱਡੀਆਂ ਦੇ ਜਿੰਨੀਆਂ ਆਪਾਂ ਗੱਡੀਆਂ ਦਿਖਾਤੇ ਆ ਵੀਰੇ, ਕੋਈ ਸਪੇਅਰ ਪਾਰਟ ਦੀ ਲੋੜ ਹੁੰਦੀ ਆ ਫਿਰ ਆਪਾਂ ਨੂੰ ਕਿਹੜੀ ਮਿਲ ਜੂਗਾ ਉਰੋਂ?
ਸਭ ਕੁਝ ਮਿਲਦਾ ਜੀ।
ਤੁਹਾਡੇ ਲਈ ਹੁਣ ਮਤਲਬ ਬਈ ਆਪਾਂ ਹਾਜ਼ਰ ਹਾਂ, ਹਾਜ਼ਰ ਹਾਂ ਬਾਈ।
ਹਾਂਜੀ ਹਾਂ ਹਾਂ ਹਾਂ, ਆਪਾਂ ਕੰਮ ਕਰਵਾ ਦਾਂਗੇ ਜੋ ਵੀ ਲੋੜ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਅੱਛਾ ਅੱਛਾ ਵੀਰੇ। ਹੁਣ ਤੁਸੀਂ
ਬਾਈ ਹੋ ਬੈਠਾ ਬਾਈ, ਐਂ ਜੀ ਬੋਲਾ ਅੰਦਰ ਮਾੜਾ ਜਿਹਾ।
ਹਾਂਜੀ,
ਆਹ
ਇਹਦੇ ਬਾਰੇ ਦੱਸ ਬਾਈ।
ਇਹ 2013 ਮਾਡਲ ਹੈ ਸਵਿਫਟ ਜੀ, VDI।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ,
ਹਾਂਜੀ, 80-90 ਹਜ਼ਾਰ ਚੱਲੀ ਹੋਈ ਹੈ ਓਰੀਜਨਲ ਜੀ।
ਹਾਂਜੀ
ਠੀਕ ਆ ਬਾਈ।
ਇਹ 3.5 ਲੱਖ ਰੁਪਏ ਦੀ ਦੇ ਦਾਂਗੇ ਜੀ।
ਸਾਡੇ ਠੀਕ ਹੈ
ਇਹ 3.5 ਲੱਖ ਦੀ ਬਾਈ।
ਹਾਂਜੀ, ਸਾਰੇ ਵਾਂਗੂ ਓਰੀਜਨਲ ਹੈਗੀ ਹੈ।
ਵੀਰੇ। ਸਾਰਾ ਕੁਝ ਓਰੀਜਨਲ ਆ ਬਾਈ। ਟਾਇਰ ਟੂਰ ਕਿੰਨੇ ਕੁ ਪਰਸੈਂਟ ਪਏ ਨੇ?
ਹਾਂਜੀ, ਕੋਈ ਇੱਕ ਅੱਧਾ ਪੀਸ ਪੇਂਟ ਹੋਊ। ਟਾਇਰ ਇਹਦੇ ਵੀ 70-80% ਪਏ ਨੇ ਜੀ।
70-80% ਪਏ ਨੇ ਮਤਲਬ।
ਹਾਂਜੀ ਹਾਂ।
ਠੀਕ ਹੈ ਵੀਰੇ। ਤੇ ਬਾਈ ਆਹ ਫਾਰਚੂਨਰ?
ਇਹ ਰੈਂਟ ਲਈ ਹੈ ਜੀ, NRIਆਂ ਲਈ ਜੀ।
ਅੱਛਾ, ਮਤਲਬ ਰੈਂਟ ਤੇ ਦਿੰਦੇ ਹੋ। ਇੱਕ ਦਿਨ ਦੇ ਫਿਰ ਕਿੰਨੇ ਰੁਪਏ ਵੀਰੇ?
ਹਾਂ, ਰੈਂਟ ਤੇ ਦਿੰਦੇ। ਵੈਸੇ ਤਾਂ ਜੀ 3500 ਰੁਪਇਆ ਪਰ ਡੇ ਹੁੰਦਾ ਹੈਗਾ, ਹੁਣ ਆਪਾਂ 3000 ਤੇ ਦੇ ਦਾਂਗੇ ਜੀ।
ਹਾਂਜੀ, 3000 ਤੇ ਦੇ ਦੋਗੇ।
3000 ਦੀ ਦੇ ਦਾਂਗੇ।
ਹਾਂ, 20 ਇੰਚੀ ਲਾਈਟ ਟਾਇਰ ਲੱਗੇ ਹੋਏ ਨੇਗੇ,
ਠੀਕ ਆ ਬਾਈ।
ਠੀਕ ਹੈ ਬਾਈ, ਆਟੋਮੈਟਿਕ ਹੈ ਬਾਈ।
ਆਟੋਮੈਟਿਕ ਹੈ ਜੀ। ਹਾਂਜੀ, ਇਹ 13 ਮਾਡਲ ਹੈ ਜੀ।
ਕਿੰਨਾ ਮਾਡਲ ਹੈ ਵੀਰੇ ਕਾਰ ਇਹ? 13 ਮਾਡਲ ਹੈ ਬਾਈ।
ਹਾਂਜੀ ਹਾਂ,
ਠੀਕ ਹੈ। ਇੱਕ ਦਿਨ ਦਾ ਮਤਲਬ ਤੁਸੀਂ 3500 ਰੁਪਏ ਨਾ ਕਿਹਾ, ਤੁਸੀਂ 3000, 3000 ਚ ਦੇ ਦੋਗੇ।
3000 ਤੇ ਦੇ ਦਾਂਗੇ ਜੀ। ਹਾਂਜੀ ਹਾਂ, ਕਾਲ ਕਰ
ਠੀਕ।
ਇਹ ਤੋਂ ਬਿਨਾਂ ਹੋਰ ਰੈਂਟ ਤੇ ਹੈ ਬਾਈ ਵਾਸਤੇ?
ਸਕਦੇ। ਦੋ ਨੇ ਆਪਣੇ ਲਈ ਫੋਰਚੂਨਰ ਜੀ।
ਹੋਰ ਖੁੱਲੇ ਨੇ ਬਾਈ, ਹੋਰ ਕੋਈ ਗੱਡੀ ਨਹੀਂ
ਹਾਂਜੀ ਹਾਂ,
ਫੋਰਚੂਨਰ ਉਹ ਵੀ ਦੋ ਬਣੇ ਹੈ ਬਾਈ।
ਹੈਗੀ।
ਹਾਂਜੀ, ਦੋ ਨੇ ਜੀ।
ਉਹਨਾਂ ਦਾ ਬਈ ਰੇਟ ਬਾਈ ਕਿਵੇਂ ਅੱਡ ਅੱਡ ਹੈ?
ਵਾਹ, ਹੀ ਕਰ ਲਾਂਗੇ ਜੀ ਫੋਨ ਤੇ।
ਸੇਮ ਰੇਟ ਹੈ।
ਹਾਂਜੀ ਹਾਂ,
ਅੱਛਾ, ਮਤਲਬ ਕਿ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ Contact ਕਰ ਸਕਦਾ ਤੁਹਾਡੇ ਨਾਲ।
ਹਾਂ, Contact ਕਰ ਸਕਦਾ ਜੀ।
ਬਾਈ ਆਪਣਾ Contact ਨੰਬਰ ਦੱਸ ਦੋਗੇ ਪਹਿਲੇ?
ਨੰਬਰ ਦੱਸ ਦਿਓ ਬਾਈ
97819 ਜੀ 36322 ਜੀ।
ਠੀਕ ਹੈ ਵੀਰੇ।
ਹਾਂਜੀ,
ਬਾਈ ਤੇ ਇੱਕ ਕੌਣ ਬੋਲੂਗਾ ਹਾਂ ਨਾਮ ਤੇ ਵੀਰੇ, ਨੰਬਰ ਤੇ?
ਗੌਰਵ ਵੀਰੇ, ਮੇਰਾ ਨਾਮ ਗੌਰਵ ਹੈ ਜੀ।
ਤੁਸੀਂ। ਠੀਕ ਹੈ ਬਾਈ, ਤੁਸੀਂ ਬੋਲਣਾ।
ਹਾਂਜੀ ਹਾਂ,
ਠੀਕ ਹੈ।
ਤੁਸੀਂ ਬੋਲਣਾ ਬਾਈ। ਠੀਕ ਹੈ, ਓਕੇ ਓਕੇ
ਮੇਰਾ ਹੀ ਨੰਬਰ ਹੈ ਜੀ।
ਤੇ ਬਈ ਲੋਕੇਸ਼ਨ ਦੱਸ ਦੇ ਇੱਕ ਵਾਰ ਦੁਬਾਰੇ ਹਨਾ ਵੀ ਕਿੱਥੇ
ਵੀਰੇ।
ਹਾਂਜੀ, ਇਹ ਆਪਣੀ ਬਠਿੰਡਾ ਰੋਡ ਸੁਨਾਮ ਜੀ, ਡਿਸਟ੍ਰਿਕਟ ਸੰਗਰੂਰ,
ਪਹੁੰਚ।
ਹਾਂਜੀ,
ਸੰਤਕਾਰ ਬਾਜ਼ਾਰ ਜੀ।
ਠੀਕ ਆ ਬਾਈ,
ਠੀਕ ਹੈ ਵੀਰੇ।
ਹਾਂਜੀ ਹਾਂ,
ਠੀਕ ਹੈ।
ਠੀਕ।
ਤੇ ਬਈ ਸੇਲ ਪਰਚੇਸ ਤੋਂ ਹੋਰ ਕੰਮ ਵੀ ਹੈ ਆਪਣਾ ਕੋਈ?
ਬਾਹਰ ਰੈਂਟ ਦਾ ਹੀ ਹੈ ਜੀ।
ਰੈਂਟ ਦੀ ਹੈ? ਅੱਛਾ ਜੀ।
ਹਾਂਜੀ ਹਾਂ,
ਰੈਂਟ ਤੇ ਮਤਲਬ ਕਿਆ ਸੇਲ ਪਰਚੇਜ ਹੋ ਗਿਆ ਹੈ ਬਾਈ।
ਹਾਂਜੀ ਹਾਂ,
ਆਪਣੇ ਕੋਲ ਕਿੰਨੀਆਂ ਗੱਡੀਆਂ ਅਵੇਲੇਬਲ ਕਿਹਾ ਤੁਸੀਂ ਵੀਰੇ?
9 ਤੋਂ 10 ਵੀਰੇ।
9 ਤੋਂ 10 ਖੜੀਆਂ ਹੁੰਦੀਆਂ ਨੇ।
ਹਾਂਜੀ ਹਾਂ,
ਠੀਕ ਹੈ ਬਾਈ, ਠੀਕ ਹੈ।
ਚਲੋ ਓਕੇ ਬਾਈ, ਧੰਨਵਾਦ ਤੇਰਾ।
ਓਕੇ ਵੀਰੇ, ਧੰਨਵਾਦ।
ਕੋਈ ਨਾ।